ਕਹਿੰਦੇ ਪੁਲਿਸਦਾਰ ਰੋਜ਼ਨਾ ਇੱਕ ਨਵਾਂ ਰੂਪ ਦੇਖਣ ਨੂੰ ਮਿਲ ਜਾਂਦਾ ਹੈ ਆ ਵੱਖਰਾ ਰੂਪ ਡੀਐਸਪੀ ਐ ਤੇ ਇਹਨੇ ਜਨਪੰਚਾਇਤ ਲਈ ਪਿੰਡ ਦੀਆਂ ਔਰਤਾਂ ਨੂੰ ਥਾਣੇ ਦੇ ਵਿੱਚ ਬੁਲਾ ਲਿਆ ਤੇ ਥਾਣੇ ਦੇ ਵਿੱਚ ਹੀ ਪੁੱਛਿਆ ਇਕੱਲੇ ਇਕੱਲੇ ਨੂੰ ਕਿ ਤੁਸੀਂ ਦੱਸੋ ਵੀ ਪੁਲਿਸ ਬਾਰੇ ਸੋਚ ਕੀ ਰੱਖਦੇ ਹੋ ਤਾਂ ਔਰਤਾਂ ਨੇ ਜਿਹੜੇ ਵਿਚਾਰ ਨੇ ਉਹਦੇ ਰੱਖੇ ਕਿ ਵੀ ਸਾਨੂੰ ਜਿਹੜੀਆਂ ਗੱਲਾਂ ਨੇ ਉਹ ਸੱਚ-ਸੱਚ ਦੱਸਣੀਆਂ ਐ ਡੀਐਸਪੀ ਕਹਿੰਦਾ ਵੀ ਜਮਾਂ ਸੱਚ-ਸੱਚ ਦੱਸਿਓ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਮੰਨਣਾ ਪਹਿਲੀ ਗੱਲ ਤਾਂ ਆ ਡੀਐਸਪੀ ਦੀਆਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ ਕਦੇ ਕਿਸੇ ਦੀ ਮਦਦ ਕਰਦਾ ਹੈ ਜਾ ਕਿਸੇ ਬੱਚੇ ਨੂੰ ਕੱਪੜੇ ਦੇ ਕੇ ਆਉਂਦਾ ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀ ਆਉਣੀ ਆ ਹਨ ਪਰ ਇਹ ਵੀਡੀਓ ਦੇ ਵਿੱਚ ਇਸ ਨੇ ਜਿਹੜਾ ਜਨਪੰਚਾਇਤ ਲਾਈ ਆ ਔਰਤਾਂ ਨੂੰ ਬੁਲਾਇਆ ਔਰਤਾਂ ਤੋਂ ਪੁੱਛਿਆ ਕਿ ਤੁਹਾਨੂੰ ਪੁਲਿਸ ਤੋਂ ਕਿੰਨਾ ਡਰ ਲੱਗਦਾ ਪੁਲਿਸ ਦੇ ਕੰਮ ਨੂੰ ਕਿਵੇਂ ਦੇਖਦੇ ਹੋ ਇਹ ਸਾਰੀਆਂ ਗੱਲਾਂ ਕੱਲੇ-ਕੱਲੇ ਨੂੰ ਜਿਹੜਾ ਖੜਾ ਕੇ ਪੁੱਛਿਆ ਗਿਆ ਤੇ ਆ ਵੀਡੀਓ ਨਾਲ ਸੋਸ਼ਲ ਮੀਡੀਆ ਤੇ ਪਹਿਲਾਂ ਤਾਂ ਬਹੁਤ ਜ਼ਿਆਦਾ ਸ਼ੇਅਰ ਕਰ ਦਿਓ ਤੁਸੀਂ ਤਾਂ ਜੋ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਕਿ ਪੁਲਿਸ ਮਾੜੀ ਨਹੀਂ ਹੁੰਦੀ ਪੁਲਿਸ ਲੋਕਾਂ ਦੀ ਸਹੂਲਤਾਂ ਵਾਸਤੇ ਹੁੰਦੀ ਹੈ ਸੁਵਿਧਾਵਾਂ ਵਾਸਤੇ ਹੁੰਦੀ ਹੈ ਤੇ ਆ ਡੀਐਸਪੀ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਣੇ ਪਹਿਲਾਂ ਪੂਰੀ ਵੀਡੀਓ ਦੇਖਦੇ ਆ ਕਿ ਔਰਤਾਂ ਨੂੰ ਇਕੱਠੇ ਕਰਕੇ ਜਿਹੜਾ ਔਰਤਾਂ ਨੇ ਕੀ ਵਿਚਾਰ ਰੱਖੇ ਨੇ ਪੁਲਿਸ ਬਾਰੇ ਹਨ ਆਓ ਪਹਿਲਾਂ ਆ ਪੂਰੀ ਵੀਡੀਓ ਦੇਖਦੇ ਆ ਦੇਖੋ ਤੁਸੀਂ ਕਿ ਬਾਰੇ ਮੇਨ ਕੀ ਕਿਆ ਸੋਚ ਹੈ और पुलिस कैसी चाहे सच बोलना है जो मन में है ना गाली बस मत देना मेरे को अच्छी होना चाहिए सुने बढ़िया हनुमान की तरह होना चाहिए जरूरत पड़े तो जल्दी पहुंच जाए जैसे हनुमान जी लंका में पहुंचे वैसे क्या <laughs> करेगी लंका में जाके पुलिस। जल्दी पहुँच जाए जल्दी, जा, जल्दी अच्छी न्याय मिलत है तो पुलिस से डरोगे की नहीं डरोगे नहीं डरोगे नहीं डरोगे ना गाली बजाने बढ़िया तो नहीं डरोगे तो फिर नहीं तो नहीं पर। लो उपयोग होता है आ, क्या करोगे पति के सर को तो मारेंगे <laughs> लड़ाई होती है पति पत्नी की है? होती है, होती है खूब कम दिन होती है। में कितनी बार हो जाती है ਅਚਾ ਵਦਲਾ ਲੜਾਈ ਨਹੀਂ ਤਾਂ ਖਾਣਾ ਨਹੀਂ ਪਚੇਗਾ ਐਸਾ ਹੈ ਤਾਂ ਫਿਰ ਥਾਣੇ ਕਿਉਂ ਨਹੀਂ ਆਤੇ ਆਪ ਲੋਕ ਥਾਣੇ ਉਹ ਤਾਂ ਬਿਆਸੀ ਹੈ ਗਰੂਜ ਕੀ ਪੀਨੇ ਜਿਹੜੀ ਔਰਤਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਸਾਰੀਆਂ ਗੱਲਾਂ ਖੁੱਲ ਕੇ ਵੀ ਆਈਆਂ ਕਿ ਰੋਜ਼ ਜਿਹੜੀ ਲੜਾਈ ਹੁੰਦੀ ਹੈ ਕਹਿੰਦੇ ਪਰ ਛੋਟੀ ਮੋਟੀ ਲੜਾਈ ਹੁੰਦੀ ਹੈ ਡੀਐਸਪੀ ਕਹਿੰਦਾ ਤੁਸੀਂ ਥਾਣੇ ਤੱਕ ਕਿਉਂ ਨਹੀਂ ਪਹੁੰਚਦੇ ਹੋ ਕਹਿੰਦੇ ਵੀ ਥਾਣੇ ਵਾਲੀ ਲੜਾਈ ਨਹੀਂ ਸਾਡੀ ਰੋਜ਼ਾਨਾ ਲੜਾਈ ਹੁੰਦੀ ਹੈ ਤਾਂ ਯਾਰ ਇਦਾਂ ਦੇ ਸੈਮੀਨਾਰ ਕਿਉਂ ਨਹੀਂ ਕਰਵਾਏ ਜਾਂਦੇ ਥਾਣਿਆਂ ਦੇ ਵਿੱਚ ਤਾਂ ਤੁਸੀਂ ਦੱਸਿਓ ਕਿ ਇਦਾਂ ਦੇ ਸੈਮੀਨਾਰ ਜਾਂ ਅੰਟਾ ਦੀ ਗੱਲਬਾਤ ਜਿਹੜੀ ਸਾਰੇ ਥਾ ਦੇ ਵਿੱਚ ਹੋਣੀ ਚਾਹੀਦੀ ਹੈ ਉਹ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਕਰ ਦਿਓ ਸ਼ੇਅਰ ਤਾਂ ਜੋ ਲੋਕਾਂ ਤੱਕ ਪਹੁੰਚ ਹੋ ਸਕੇ ਕਿ ਸਾਰੇ ਪੁਲਿਸ ਵਾਲਿਆਂ ਨੂੰ ਜਿਹੜੇ ਮਾੜੇ ਕਹਿੰਦੇ ਨਾ ਉਹ ਆ ਵੀਡੀਓ ਦੇਖ ਲੈਣ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ